ਹਾਂਜੀ ਵੀਰ, ਇੱਕ ਕਬੂਤਰ ਜੋੜੇ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਤੇ ਵਧੀਆ ਰਿਜ਼ਲਟਡ ਜੋੜਾ। ਥੋੜ੍ਹਾ ਜਿਹਾ ਕਹੀ ਜਾਂਦਾ ਬੁਖਾਰ ਜਿਹਨੇ ਨਾਸ ਮਰਿਆ ਪਿਆ। ਇਹ ਤੁਹਾਨੂੰ ਦਿਖਾਉਂਦੇ ਆ। ਆਹ ਤਾਂ ਹੈਗੀ ਆ ਭਰਾ ਮਦੀਨ। ਫਿਰ ਅੱਗੇ ਦੱਸਦੇ ਆ ਤੁਹਾਨੂੰ ਇਹਦੀ ਹਿਸਟਰੀ। ਆਹ ਲਾਇਆ ਵਾ ਭਰਾ ਨਰ ਇਹਦੇ ਨਾਲ। ਇਹਦਾ ਨਾ ਭਰਾ ਪਿਛਲੇ ਇਹਨਾਂ ਸਾਲ ਵੀਰੇ ਜੋੜਾ ਬੱਚਾ ਕਿਸੇ ਨੂੰ ਨਾ ਗਿਫਟ ਕਰਤਾ ਮੈਂ। ਕੋਈ ਮੁੰਡਾ ਕਹਿੰਦਾ ਮੈਂ ਬਾਜੀ ਛੱਡਣਾ, ਮੈਂ ਕਿਹਾ ਚੱਲ ਠੀਕ ਆ ਭਰਾ ਲੈ ਜਾ ਵੀਰ। ਤੇ ਉਹ ਲੈ ਜਾ ਕੇ ਉਹਨੇ ਪਿੰਡ ਛੱਡਿਆ, 10-15 ਕੁ ਘਰ ਨੇ ਉੱਥੇ। ਉਹਨੇ 10-15 ਕੁ ਘਰ 'ਤੇ ਛੱਡਿਆ ਤਾਂ ਬੱਚਾ 1 ਇੰਚ ਨਹੀਂ ਹਿੱਲਿਆ। ਜਿੱਥੇ ਛੱਡਿਆ ਉਹਨੇ, ਜਿਹੜੀ ਛੱਤ 'ਤੇ ਛੱਡਿਆ ਉਹੀ ਛੱਤ 'ਤੇ ਵਾਪਸ ਆਇਆ ਵੀਰੇ। ਬਹੁਤ ਚੰਗਾ ਉੜਿਆ ਪਿਛਲੇ ਸਾਲ ਗਰਮੀ ਦੇਖ ਲਓ ਕਿੰਨੀ ਦੀ। ਤੇ ਉਹ ਤੋਂ ਬਾਅਦ ਉਹਨੇ ਬੱਚਾ ਰੋਕ ਲਿਆ, ਉਹ ਰੋਕ ਕੇ ਉਹਨੇ ਬੱਚਿਆਂ ਦੀ ਪਾ ਲਿਆ, ਬਾਜੀ ਨਹੀਂ ਛੱਡਿਆ ਉਹਨੇ। ਉਹਨੇ ਇੱਕ ਬੱਚਾ ਕੱਢਿਆ ਉਹਦੇ ਕੋਲ, ਐਤਕੀ ਉਹਨੇ ਛੱਡਿਆ ਐਤਕੀ ਗਰਮੀਆਂ 'ਚ, ਤੇ ਬੱਚਾ ਉਹਦਾ ਇਕੱਲਾ ਹੀ ਜਿੱਤਿਆ ਵੀਰੇ। ਇਹਦੇ ਮੇਰੇ ਕੋਲ ਦੋ ਬੱਚੇ ਕੱਢੇ ਤੇ ਤਾਂ ਇੱਕ ਮੇਰੇ ਕੋਲ ਬੈਠਾ, ਇੱਕ ਮੈਂ ਗਿਫਟ ਕਰਤਾ ਤਾ। ਉਹ ਹੈਗਾ ਕਾਲੀਆਂ ਅੱਖਾਂ ਦਾ ਪੱਠਾ ਤੇ ਕਿਹੜਾ ਮੇਰੇ ਕੋਲ ਬੈਠਾ ਹੈ, ਉਹ ਹੈਗਾ ਚਿੱਟੀਆਂ ਅੱਖਾਂ ਦਾ ਲਾਲ ਚੀਨਾ। ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਹਦੇ ਵੀ ਬੱਚੇ ਦੇ। ਬਹੁਤ ਉਡਾਵੇ ਨੇ ਵੀਰੇ, ਘਰ ਤੇ ਹੀ ਨਹੀਂ ਕੋਈ ਇਹਦੇ ਬੱਚੇ ਹੁੰਦੇ। ਇੱਕ ਦਿਨ ਮੈਂ ਵੀਡੀਓ 'ਚ ਪਾਈ ਵੀ ਹੋਈ ਉਹਦੀ ਲਾਲ ਚੀਨਾ ਜਿਹਾ ਪੱਠਾ ਉਹ। ਤਾਂ ਘਰ ਤੇ ਵੀ ਵੀਰੇ ਬਹੁਤ ਉਡਾਵੇ ਨੇ, ਗਰਮੀ ਦੀ ਪਰਵਾਹ ਹੀ ਨਹੀਂ ਮੰਨਦੇ। ਘਰ ਤੇ ਵੀ ਤਿੰਨ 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 ਚਾਰ ਚਾਰ ਨੂੰ ਤਿੰਨ ਤਿੰਨ ਨੂੰ ਘਰੇ ਚਲੇ ਜਾਂਦੇ ਨੇ। ਉਡਾਵੇ ਬਹੁਤ ਨੇ, ਉੱਤਰਦੇ ਆਉਂਦੇ ਹੀ ਨਹੀਂ। ਆਂਡਿਆਂ ਤੇ ਆਈ ਵੀ ਮਦੀਨ ਨੂੰ ਥੋੜ੍ਹੀ ਜਿਹੀ ਆਂਡੇ ਧਰੂਗੀ।